ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਹੈ Unique Education Punjab ਚੈਨਲ ਤੇ। ਤੁਹਾਡੇ ਸਾਹਮਣੇ ਅੱਜ punjab gk ਦੀ ਪਹਿਲੀ ਕਲਾਸ ਲੈ ਕੇ ਹਾਜ਼ਰ ਹੋਏ ਹਾਂ। ਅੱਜ ਦੀ ਕਲਾਸ ਵਿੱਚ ਆਪਾਂ ਸਿੱਖਾਂ ਦੇ ਪਹਿਲੇ ਗੁਰੂ ਸ੍ਰੀ guru nanak dev ji ਬਾਰੇ ਪੜ੍ਹਾਂਗੇ। ਸ੍ਰੀ guru nanak dev ji ਦਾ ਜਨਮ ਪੰਦਰਾਂ ਅਪ੍ਰੈਲ ਚੌਦਾਂ ਸੌ ਉਣਹੱਤਰ ਈਸਵੀ ਨੂੰ ਹੋਇਆ, ਪਰ ਨਾਨਕਸ਼ਾਹੀ ਕੈਲੰਡਰ ਅਨੁਸਾਰ guru nanak dev ji ਦਾ ਜਨਮ ਸਤਾਰਾਂ ਨਵੰਬਰ ਚੌਦਾਂ ਸੌ ਉਣਹੱਤਰ ਈਸਵੀ ਨੂੰ ਮਨਾਇਆ ਜਾਂਦਾ। ਪਰ ਆਪ ਜੀ ਦਾ ਪ੍ਰਕਾਸ਼ ਪੁਰਬ ਸਿੱਖ ਸਮਾਜ ਕੱਤਕ ਦੀ ਪੂਰਨਮਾਸ਼ੀ ਵਾਲੇ ਦਿਨ ਮਨਾਉਂਦਾ। ਸ੍ਰੀ guru nanak dev ji ਦਾ ਜਨਮ ਰਾਏ ਭੋਏ ਦੀ ਤਲਵੰਡੀ, ਜਿਸ ਨੂੰ ਹੁਣ ਸ੍ਰੀ ਨਨਕਾਣਾ ਸਾਹਿਬ ਦੇ ਨਾਮ ਨਾਲ ਜਾਣਿਆ ਜਾਂਦਾ, ਜੋ ਕਿ ਪਾਕਿਸਤਾਨ ਵਿੱਚ ਸਥਿਤ ਹੈ, ਵਿਖੇ ਹੋਇਆ। ਸ੍ਰੀ guru nanak dev ji ਦੇ ਪਿਤਾ ਦਾ ਨਾਮ ਮਹਿਤਾ ਕਾਲੂ ਜੀ, ਜੋ ਕਿ ਪਟਵਾਰੀ ਦੀ ਨੌਕਰੀ ਕਰਦੇ ਸਨ, ਅਤੇ ਮਾਤਾ ਦਾ ਨਾਮ ਤ੍ਰਿਪਤਾ ਦੇਵੀ ਜੀ ਸੀ। ਸ੍ਰੀ guru nanak dev ji ਦੀ ਜਾਤੀ ਬੇਦੀ ਖੱਤਰੀ ਸੀ। ਇਸ ਤਰ੍ਹਾਂ ਦੇ ਛੋਟੇ-ਛੋਟੇ ਸਵਾਲ ਹੁਣ ਦੇਖ ਜੋ ਪੇਪਰਾਂ ਦਾ ਲੈਵਲ ਆ ਰਿਹਾ ਹੈ, ਉਸ ਦੇ ਮੁਤਾਬਕ ਬਹੁਤ ਇੰਪੋਰਟੈਂਟ ਹੋ ਜਾਂਦੇ ਹਨ। ਇਹਨਾਂ ਚੀਜ਼ਾਂ ਨੂੰ ਸਾਰਿਆਂ ਨੇ ਨੋਟ ਕਰ ਲੈਣਾ ਹੈ। guru nanak dev ji ਦਾ ਵਿਆਹ ਮਾਤਾ ਸੁਲੱਖਣੀ ਜੀ ਨਾਲ ਹੋਇਆ, ਜੋ ਸ੍ਰੀ ਮੂਲ ਚੰਦ ਨਿਵਾਸੀ ਬਟਾਲਾ ਦੀ ਸੁਪੁੱਤਰੀ ਸਨ। ਸ੍ਰੀ guru nanak dev ji ਅਤੇ ਮਾਤਾ ਸੁਲੱਖਣੀ ਜੀ ਦੇ ਦੋ ਪੁੱਤਰਾਂ ਨੇ ਜਨਮ ਲਿਆ। ਵੱਡੇ ਪੁੱਤਰ ਬਾਬਾ ਸ਼੍ਰੀ ਚੰਦ ਜੀ, ਜਿਨ੍ਹਾਂ ਨੇ ਉਦਾਸੀ ਸੰਪਰਦਾ ਸ਼ੁਰੂ ਕੀਤਾ ਸੀ, ਅਤੇ ਛੋਟੇ ਪੁੱਤਰ ਬਾਬਾ ਲਖਮੀ ਦਾਸ ਜੀ। guru nanak dev ji ਭੈਣ ਦਾ ਨਾਮ ਨਾਨਕੀ ਜੀ ਅਤੇ ਜੀਜਾ ਜੀ ਦਾ ਨਾਮ ਭਾਈ ਜੈ ਰਾਮ ਜੀ ਸੀ। ਇਹ ਲੋਧੀ ਦੇ ਰਹਿਣ ਵਾਲੇ ਸਨ। guru nanak dev ji ਨੂੰ ਪੜ੍ਹਨ ਲਈ ਅਲੱਗ-ਅਲੱਗ ਪੰਡਤਾਂ ਕੋਲ ਭੇਜਿਆ ਗਿਆ। ਦੇਵਨਾਗਰੀ ਦੀ ਪੜ੍ਹਾਈ ਲਈ guru nanak dev ji ਨੂੰ ਗੋਪਾਲ ਨਾਮ ਦੇ ਪਾਂਧੇ ਕੋਲ, ਸੰਸਕ੍ਰਿਤ ਸਿੱਖਣ ਲਈ ਪੰਡਿਤ ਬ੍ਰਿਜ ਲਾਲ ਕੋਲ, ਫਾਰਸੀ ਪੜ੍ਹਨ ਲਈ ਮੌਲਵੀ ਕੁਤਬਦੀਨ ਕੋਲ ਭੇਜਿਆ ਗਿਆ। ਗੋਪਾਲ ਪਾਂਧੇ ਨੂੰ ਗੁਰੂ ਜੀ ਨੇ ਇਹ ਦੁਨਿਆਵੀ ਜਨੇਊ ਪਾਉਣ ਤੋਂ ਮਨ੍ਹਾ ਕੀਤਾ, ਪਰਮਾਤਮਾ ਦੇ ਨਾਮ ਦਾ ਜਨੇਊ ਪਾਉਣ ਲਈ ਕਿਹਾ। ਜਨੇਊ ਤੋਂ ਭਾਵ ਇੱਕ ਸੂਤੀ ਧਾਗੇ ਤੋਂ ਹੁੰਦਾ ਹੈ, ਜਿਸ ਨੂੰ ਪਾਉਣ ਤੋਂ guru nanak dev ji ਨੇ ਇਨਕਾਰ ਕਰ ਦਿੱਤਾ ਸੀ। ਚੌਦਾਂ ਸੌ ਨੜਿਨਵੇਂ ਵਿੱਚ guru nanak dev ji ਕਾਲੀ ਬੇਈ ਨਦੀ ਵਿੱਚ ਤਿੰਨ ਦਿਨ ਅਲੋਪ ਰਹੇ। ਤਿੰਨ ਦਿਨ ਅਲੋਪ ਰਹਿਣ ਤੋਂ ਬਾਅਦ guru nanak dev ji ਗਿਆਨ ਪ੍ਰਾਪਤੀ ਤੋਂ ਬਾਅਦ ਉਹਨਾਂ ਦੇ ਪਹਿਲੇ ਸ਼ਬਦ ਨਾ ਕੋਈ ਹਿੰਦੂ ਨਾ ਕੋਈ ਮੁਸਲਮਾਨ ਸਨ। ਸ੍ਰੀ guru nanak dev ji ਨੇ ਸਾਰਿਆਂ ਨੂੰ ਕਿਰਤ ਕਰੋ, ਨਾਮ ਜਪੋ, ਵੰਡ ਛਕੋ ਦਾ ਸੰਦੇਸ਼ ਦਿੱਤਾ। ਸ੍ਰੀ guru nanak dev ji ਦੇ ਸਮੇਂ ਬਾਬਰ ਨੇ ਪੰਜਾਬ ਉੱਤੇ ਪੰਜ ਹਮਲੇ ਕੀਤੇ। ਪਹਿਲਾ ਹਮਲਾ ਪੰਦਰਾਂ ਸੌ ਉੱਨੀ, ਦੂਜਾ ਹਮਲਾ ਪੰਦਰਾਂ ਸੌ ਵੀਹ, ਤੀਜਾ ਹਮਲਾ ਪੰਦਰਾਂ ਸੌ ਇੱਕੀ, ਚੌਥਾ ਹਮਲਾ ਪੰਦਰਾਂ ਸੌ ਚੌਵੀ ਤੇ ਪੰਜਵਾਂ ਹਮਲਾ ਪੰਦਰਾਂ ਸੌ ਪੱਚੀ ਵਿੱਚ ਕੀਤਾ ਗਿਆ। guru nanak dev ji ਦੇ ਜਨਮ ਸਮੇਂ ਪੰਜਾਬ ਵਿੱਚ ਲੋਧੀ ਵੰਸ਼ ਦਾ ਰਾਜ ਸੀ।
ਬਾਬਰ ਨੇ ਦੂਜੇ ਹਮਲੇ ਵਿੱਚ ਪੰਦਰਾਂ ਸੌ ਵੀਹ ਈਸਵੀ ਵਿੱਚ ਸੈਦਪੁਰ ਵਿਖੇ ਗੁਰੂ ਨਾਨਕ ਦੇਵ ਜੀ ਨੂੰ ਕੈਦ ਕਰਕੇ ਰੱਖਿਆ ਸੀ ਅਤੇ ਬਾਅਦ ਵਿੱਚ ਗੁਰੂ ਜੀ ਤੋਂ ਪ੍ਰਭਾਵਿਤ ਹੋ ਕੇ ਉਹਨਾਂ ਨੂੰ ਛੱਡ ਦਿੱਤਾ ਗਿਆ ਸੀ। ਇਸ ਦਾ ਵਰਣਨ ਗੁਰੂ ਜੀ ਨੇ ਆਪਣੀ ਬਾਣੀ, ਜਿਸ ਨੂੰ ਬਾਬਰ ਬਾਣੀ ਨਾਮ ਨਾਲ ਜਾਣਿਆ ਜਾਂਦਾ, ਉਸ ਵਿੱਚ ਕੀਤਾ ਹੋਇਆ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਆਪਣੀਆਂ ਸਿੱਖਿਆਵਾਂ ਦੇ ਪਸਾਰ ਲਈ ਵੱਖ-ਵੱਖ ਦਿਸ਼ਾਵਾਂ ਵੱਲ ਯਾਤਰਾਵਾਂ ਕੀਤੀਆਂ। ਇਹਨਾਂ ਯਾਤਰਾਵਾਂ ਨੂੰ ਉਦਾਸੀਆਂ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਗੁਰੂ ਨਾਨਕ ਦੇਵ ਜੀ ਨੇ ਆਪਣੇ ਜੀਵਨ ਕਾਲ ਵਿੱਚ ਚਾਰ ਉਦਾਸੀਆਂ ਕੀਤੀਆਂ। ਪਹਿਲੀ ਉਦਾਸੀ ਪੂਰਬ ਦਿਸ਼ਾ ਵੱਲ ਚੌਦਾਂ ਸੌ ਨੜਿਨਵੇਂ ਤੋਂ ਲੈ ਕੇ ਪੰਦਰਾਂ ਸੌ ਦਸ ਈਸਵੀ ਤੱਕ ਗੁਰੂ ਨਾਨਕ ਦੇਵ ਜੀ ਘਰ ਤੋਂ ਬਾਹਰ ਰਹੇ। ਇਸ ਉਦਾਸੀ ਦੌਰਾਨ ਗੁਰੂ ਨਾਨਕ ਦੇਵ ਜੀ ਸਭ ਤੋਂ ਵੱਧ ਸਮਾਂ ਯਾਤਰਾ ਕੀਤੀ। ਇਸ ਉਦਾਸੀ ਵਿੱਚ ਗੁਰੂ ਨਾਨਕ ਦੇਵ ਜੀ ਨੇ ਸੈਦਪੁਰ, ਐਮਨਾਬਾਦ ਕਿਹਾ ਜਾਂਦਾ ਜਿਸ ਨੂੰ, ਕੁਰੂਕਸ਼ੇਤਰ, ਪਾਣੀਪਤ, ਤਾਲੁੰਬਾ, ਦਿੱਲੀ, ਹਰਿਦੁਆਰ, ਗੋਰਖਮੱਤਾ, ਬਨਾਰਸ, ਕਾਮਰੂਪ, ਜਗਨਨਾਥਪੁਰੀ, ਬੰਗਾਲ, ਆਗਰਾ, ਸੰਗਰੂਰ, ਯਮੁਨਾ ਨਗਰ ਆਦਿ ਸਥਾਨਾਂ ਦੀ ਯਾਤਰਾ। ਗੁਰੂ ਜੀ ਸੱਜਣ ਠੱਗ ਨੂੰ ਤਲੂੰਬਾ ਵਿਖੇ ਮਿਲੇ ਸਨ। ਗੁਰੂ ਜੀ ਮਲਿਕ ਭਾਗੋ ਅਤੇ ਭਾਈ ਲਾਲੋ, ਜੋ ਤਰਖਾਣ ਸਨ, ਨੂੰ ਸੈਦਪੁਰ ਵਿਖੇ ਮਿਲੇ ਸਨ। ਕਾਮਰੂਪ ਵਿਖੇ ਨੂਰ ਸ਼ਾਹ ਨਾਮਕ ਜਾਦੂਗਰਨੀ ਨੂੰ ਸਿੱਖਿਆਵਾਂ ਦਿੱਤੀਆਂ। ਚੈਤਨੰਦ ਪ੍ਰਭੂ ਅਤੇ ਗੁਰੂ ਜੀ ਜਗਨਨਾਥ ਵਿਖੇ ਮਿਲੇ ਸਨ। ਦੂਜੀ ਉਦਾਸੀ ਵਿੱਚ ਗੁਰੂ ਨਾਨਕ ਦੇਵ ਜੀ ਦੱਖਣ ਦਿਸ਼ਾ ਵੱਲ ਗਏ। ਇਹ ਉਦਾਸੀ ਪੰਦਰਾਂ ਸੌ ਦਸ ਤੋਂ ਲੈ ਕੇ ਪੰਦਰਾਂ ਸੌ ਪੰਦਰਾਂ ਈਸਵੀ ਤੱਕ ਸੀ। ਇਸ ਦੌਰਾਨ ਗੁਰੂ ਨਾਨਕ ਦੇਵ ਜੀ ਨੇ ਸ਼੍ਰੀਲੰਕਾ, ਜੈਸਲਮੇਰ, ਬੀਕਾਨੇਰ, ਅਜਮੇਰ, ਉਜੈਨ, ਹੈਦਰਾਬਾਦ, ਬੀਦਰ, ਰਮੇਸ਼ਵਰ, ਪੁਸ਼ਕਰ ਆਦਿ ਸਥਾਨਾਂ ਦੀ ਯਾਤਰਾ ਕੀਤੀ। ਤੀਜੀ ਉਦਾਸੀ ਗੁਰੂ ਜੀ ਨੇ ਉੱਤਰ ਦਿਸ਼ਾ ਵੱਲ ਪੰਦਰਾਂ ਸੌ ਪੰਦਰਾਂ ਈਸਵੀ ਤੋਂ ਲੈ ਕੇ ਪੰਦਰਾਂ ਸੌ ਸਤਾਰਾਂ ਈਸਵੀ ਤੱਕ ਕੀਤੀ। ਇਸ ਉਦਾਸੀ ਦੌਰਾਨ ਗੁਰੂ ਜੀ ਨੇ ਜਲੰਧਰ, ਹੁਸ਼ਿਆਰਪੁਰ, ਹਿਮਾਚਲ, ਬਿਲਾਸਪੁਰ, ਮੰਡੀ, ਕਾਂਗੜਾ, ਕਸ਼ਮੀਰ, ਕੈਲਾਸ਼ ਪਰਬਤ, ਤਿੱਬਤ ਆਦਿ ਸਥਾਨਾਂ ਦੀ ਯਾਤਰਾ ਕੀਤੀ। ਇਸ ਤੋਂ ਬਾਅਦ ਗੁਰੂ ਜੀ ਨੇ ਚੌਥੀ ਉਦਾਸੀ ਪੱਛਮ ਦਿਸ਼ਾ ਵੱਲ ਕੀਤੀ, ਜੋ ਪੰਦਰਾਂ ਸੌ ਸਤਾਰਾਂ ਈਸਵੀ ਤੋਂ ਲੈ ਕੇ ਪੰਦਰਾਂ ਸੌ ਇੱਕੀ ਈਸਵੀ ਤੱਕ ਸੀ। ਇਸ ਉਦਾਸੀ ਦੌਰਾਨ ਗੁਰੂ ਜੀ ਨੇ ਪਾਕਪਟਨ, ਮੱਕਾ ਮਦੀਨਾ, ਬਗਦਾਦ, ਮੁਲਤਾਨ, ਹਸਨ ਅਬਦਲ, ਈਰਾਨ, ਕੰਧਾਰ, ਕਾਬੁਲ, ਪਿਸ਼ਾਵਰ, ਗੁਜਰਾਤ ਆਦਿ ਸਥਾਨਾਂ ਦਾ ਯਾਤਰਾ ਕੀਤੀ। ਮੱਕੇ ਵਿੱਚ ਗੁਰੂ ਜੀ ਦੀ ਮੁਲਾਕਾਤ ਕਾਜੀ ਰੁਕਨੁਦੀਨ ਨਾਲ ਹੋਈ ਸੀ, ਜਿਸ ਨੂੰ ਕਾਜੀ ਜੀਵਨ ਵੀ ਕਹਿੰਦੇ ਹਨ। ਹਸਨ ਅਬਦਲ ਵਿੱਚ ਗੁਰੂ ਜੀ ਨੇ ਵਲੀ ਕੰਧਾਰੀ ਦਾ ਅਹੰਕਾਰ ਤੋੜਿਆ ਸੀ ਅਤੇ ਉਸ ਨੂੰ ਮੁਕਤ ਕੀਤਾ ਸੀ। ਹਸਨ ਅਬਦਾਲ ਪਾਕਿਸਤਾਨ ਵਿੱਚ ਹੈ। ਗੁਰਦੁਆਰਾ ਪੰਜਾ ਸਾਹਿਬ ਇੱਥੇ ਹੀ ਸਥਿਤ ਹੈ। ਗੁਰੂ ਨਾਨਕ ਦੇਵ ਜੀ ਨੇ ਕਰਤਾਰਪੁਰ, ਜੋ ਕਿ ਪਾਕਿਸਤਾਨ ਵਿੱਚ ਹੈ, ਸ਼ਹਿਰ ਦੀ ਸਥਾਪਨਾ ਕੀਤੀ। ਕਰਤਾਰਪੁਰ ਸ਼ਹਿਰ ਰਾਵੀ ਨਦੀ ਕੰਢੇ ਹੈ।
guru nanak dev ji ਨੇ ਆਪਣੀ ਜ਼ਿੰਦਗੀ ਦਾ ਅਖੀਰਲੀ ਸਮਾਂ ਇੱਥੇ ਹੀ ਬਤੀਤ ਕੀਤਾ। ਭਾਈ ਬਾਲਾ ਜੀ, ਭਾਈ ਮਰਦਾਨਾ ਜੀ ਜੋ ਕਿ ਮੁਸਲਮ ਸਨ ਤੇ ਭਾਈ ਛੱਜੂ ਜੀ ਗੁਰੂ ਜੀ ਦੇ ਸੱਚੇ ਮਿੱਤਰ ਸਨ। ਕੀਰਤਨ ਦੀ ਸ਼ੁਰੂਆਤ ਵੀ ਗੁਰੂ ਨਾਨਕ ਦੇਵ ਜੀ ਨੇ ਹੀ ਕੀਤੀ। ਭਾਈ ਮਰਦਾਨਾ ਜੀ ਸਿੱਖਾਂ ਦੇ ਪਹਿਲੇ ਕੀਰਤਨੀਏ ਹੋਏ ਸਨ। ਹੁਣ ਆਪਾਂ ਗੱਲ ਕਰਦੇ ਹਾਂ ਗੁਰੂ ਜੀ ਦੁਆਰਾ ਰਚਿਤ ਬਾਣੀ ਦੀ। ਗੁਰੂ ਜੀ ਦੀ ਬਾਣੀ ਉੱਨੀ ਰਾਗਾਂ ਵਿੱਚ ਹੈ। ਸਭ ਤੋਂ ਪਹਿਲਾਂ ਸਭ ਤੋਂ ਮਸ਼ਹੂਰ ਬਾਣੀ ਜਪਜੀ ਸਾਹਿਬ। ਇਹ ਬਾਣੀ ਰਾਗ ਰਹਿਤ ਹੈ। ਇਸ ਦੀਆਂ ਅਠੱਤੀ ਪੌੜੀਆਂ, ਦੋ ਸ਼ਲੋਕ ਅਤੇ ਪੰਜ ਖੰਡ ਹਨ। ਆਸਾ ਦੀ ਵਾਰ, ਇਹ ਬਾਣੀ ਦਾ ਪਾਠ ਟੁੰਡੇ ਅਸਰਾਜੇ ਦੀ ਧੁਨੀ ਤੇ ਗਾਇਆ ਜਾਂਦਾ ਹੈ। ਇਹ ਬਾਣੀ ਦਾ ਪਾਠ ਅੰਮ੍ਰਿਤ ਵੇਲੇ ਹੁੰਦਾ ਹੈ। ਆਸਾ ਦੀ ਵਾਰ ਚੌਵੀ ਪੌੜੀਆਂ ਅਤੇ ਉਨਾਹਠ ਸ਼ਲੋਕ ਹਨ। ਚੁਤਾਲੀ ਸ਼ਲੋਕ ਪਹਿਲੇ ਗੁਰੂ ਦੇ ਅਤੇ ਪੰਦਰਾਂ ਸ਼ਲੋਕ ਦੂਜੇ ਗੁਰੂ ਦੇ ਹਨ। ਸਿੱਧ ਗੋਸ਼ਟ, ਇਹ ਬਾਣੀ ਰਾਮਕਲੀ ਰਾਗ ਵਿੱਚ ਹੈ, ਤਿਹੱਤਰ ਪਦਾਂ ਵਿੱਚ ਸੰਪੂਰਨ ਹੋਈ ਹੈ। ਇਸ ਤੋਂ ਬਿਨਾਂ ਦੱਖਣੀ ਓੰਕਾਰ, ਇਹ ਬਾਣੀ ਰਾਮਕਲੀ ਰਾਗ ਵਿੱਚ ਹੈ। ਇਸ ਦੀ ਰਚਨਾ ਚੁਰੰਜਾ ਬੰਦਾਂ ਵਿੱਚ ਸੰਪੂਰਨ ਹੋਈ ਹੈ। ਬਾਰਾਂਮਾਹ, ਇਹ ਬਾਣੀ ਤੁਰਾਖੀ ਰਾਗ ਵਿੱਚ ਹੈ। ਇਸ ਵਿੱਚ ਸਤਾਰਾਂ ਬੰਦ ਹਨ। ਭੱਟੀ, ਇਹ ਰਚਨਾ ਰਾਗ ਆਸਾ ਵਿੱਚ ਹੈ। ਇਹ ਬਾਣੀ ਅੱਖਰਾਂ ਨਾਲ ਸੰਬੰਧਿਤ ਹੈ। ਬਾਬਰ ਬਾਣੀ, ਇਸ ਬਾਣੀ ਵਿੱਚ ਚਾਰ ਸ਼ਬਦ ਹਨ। ਤਿੰਨ ਸ਼ਬਦ ਆਸਾ ਰਾਗ ਵਿੱਚ ਅਤੇ ਇੱਕ ਸ਼ਬਦ ਤਿਲੰਗ ਰਾਗ ਵਿੱਚ ਹੈ। ਇਹ ਬਾਣੀ ਬਾਬਰ ਦੁਆਰਾ ਕੀਤੇ ਹੋਏ ਹਮਲੇ ਨਾਲ ਸੰਬੰਧਿਤ ਹੈ। ਆਲੂਣੀਆਂ ਵਡਹੰਸ ਰਾਗ, ਇਹ ਪੰਜ ਸ਼ਬਦਾਂ ਦੀ ਇੱਕ ਛੋਟੀ ਰਚਨਾ। ਪਹਿਰੇ, ਇਹ ਬਾਣੀ ਸ੍ਰੀ ਰਾਗ ਵਿੱਚ ਹੈ। ਇਸ ਬਾਣੀ ਵਿੱਚ ਤਿੰਨ ਘੰਟਿਆਂ ਦੇ ਇੱਕ ਪਹਿਰ ਦੇ ਹਿਸਾਬ ਨਾਲ ਰਚਨਾ ਕੀਤੀ ਗਈ ਹੈ। ਆਰਤੀ, ਇਹ ਰਾਗ ਧਨਾਸਰੀ ਵਿੱਚ ਹੈ। ਸੁਚੱਜੀ ਅਤੇ ਕੁਚੱਜੀ, ਇਹ ਦੋਵੇਂ ਇੱਕ ਇੱਕ ਸ਼ਬਦ ਦੀਆਂ ਬਾਣੀਆਂ ਹਨ। ਇਹ ਦੋਵੇਂ ਬਾਣੀਆਂ ਰਾਗ ਸੂਹੀ ਵਿੱਚ ਹਨ। ਇਸ ਤੋਂ ਇਲਾਵਾ ਚੌਪਾਉਂਦੇ, ਅਸ਼ਟਪਦੀਆਂ, ਸੋਧਰ, ਸੋਹਲੇ ਆਦਿ ਵੀ ਹੋਰ ਗੁਰੂ ਨਾਨਕ ਦੇਵ ਜੀ ਦੀਆਂ ਰਚਨਾਵਾਂ ਹਨ। ਆਪ ਜੀ ਨੇ ਭਾਈ ਲਹਿਣਾ ਜੀ ਨੂੰ ਆਪਣਾ ਉੱਤਰਾਧਿਕਾਰੀ ਸਥਾਪਿਤ ਕੀਤਾ। ਉਹਨਾਂ ਨੂੰ ਗੁਰੂ ਵਜੋਂ ਸਥਾਪਿਤ ਕਰਨ ਤੋਂ ਬਾਅਦ ਗੁਰੂ ਨਾਨਕ ਦੇਵ ਜੀ ਨੇ ਭਾਈ ਲਹਿਣਾ ਨੂੰ ਅੰਗਦ ਦਾ ਨਾਮ ਦਿੱਤਾ, ਜਿਸ ਦਾ ਅਰਥ ਹੈ ਗੁਰੂ ਦਾ ਅੰਗ। ਬਾਅਦ ਵਿੱਚ ਉਹਨਾਂ ਦਾ ਨਾਮ ਅੰਗਦ ਦੇਵ ਜੀ ਪੈ ਗਿਆ। ਗੁਰੂ ਨਾਨਕ ਦੇਵ ਜੀ ਸਤੰਬਰ ਮਹੀਨੇ ਪੰਦਰਾਂ ਸੌ ਉਨਤਾਲੀ ਈਸਵੀ ਵਿੱਚ ਕਰਤਾਰਪੁਰ ਵਿਖੇ ਜੋਤੀ ਜੋਤ ਸਮਾਏ। ਆਸ ਕਰਦਾ ਤੁਹਾਨੂੰ ਇਹ ਕਲਾਸ ਪਸੰਦ ਆਈ ਹੋਊਗੀ। ਜੇ ਕਿਸੇ ਵੀ ਤਰ੍ਹਾਂ ਦੀ ਕੋਈ ਕਮੀ ਪੇਸ਼ੀ ਇਸ ਕਲਾਸ ਵਿੱਚ ਤੁਹਾਨੂੰ ਲੱਗੀ ਤਾਂ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਦੱਸਣਾ, ਤੇ ਤੁਹਾਨੂੰ ਕੰਟੈਂਟ ਕਿਵੇਂ ਦਾ ਲੱਗਿਆ ਜ਼ਰੂਰ ਕਮੈਂਟ ਕਰਨਾ, ਤਾਂ ਜੋ ਆਪਾਂ ਅਗਲੀ ਕਲਾਸ ਲੈ ਕੇ ਤੁਹਾਡੇ ਸਾਹਮਣੇ ਸਨਮੁਖ ਹੋ ਸਕੀਏ। ਤੋ ਸਾਰਿਆਂ ਦਾ ਧੰਨਵਾਦ।